ਚ ਫਰੈਂਕਲੀ ਗੱਲ ਕਰਦਾ ਮੈਂ, ਅੱਜ ਵੀ ਜੇ ਗੱਲ ਕਰਦਾ, ਮੈਂ ਵੀ ਕਦੇ ਨਾ ਕਦੇ ਚਲੋ ਇਹਨਾਂ ਦੇ ਆਮ ਪਾਰਟੀ ਦੇ ਪੱਖ ਦੀ ਗੱਲ ਕਰ ਲੈਂਦਾ, ਲੇਕਿਨ ਮੈਂ ਦੂਜਿਆਂ ਨਾਲ ਇਹਨਾਂ ਨੂੰ ਜੇ ਉਹ 100 100 ਦਾ ਨੁਕਸਾਨ ਕਰਿਆ, ਮੈਂ ਮੰਨਦਾ ਇਹ ਇਹਨਾਂ 30 40 ਦਾ ਕਰਿਆ ਹੋਣਾ। ਮੈਂ ਇਹਨਾਂ ਨੂੰ ਪ੍ਰੋਪਰ ਇਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਪੂਰੇ ਹੀ ਪਰਫੈਕਟ ਹੈ, ਲੇਕਿਨ ਕਿਸੇ ਨਾ ਕਿਸੇ ਹੱਦ ਤੱਕ ਭ੍ਰਿਸ਼ਟਾਚਾਰ ਹੋ ਵੀ ਬਹੁਤ ਰਿਹਾ ਹੈ। ਕਿਸੇ ਨਾ ਕਿਸੇ ਹੱਦ ਤੱਕ ਜਿੱਥੇ ਕੋਈ ਬੰਦਾ ਜੁਰਤ ਵਾਲਾ ਹੈ, ਉੱਥੇ ਬਚਤ ਵੀ ਹੁੰਦੀ ਹੈ। ਲੇਕਿਨ ਥੋੜਾ ਜਿਹਾ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਆਪਾਂ ਗੱਲ ਕਰਾਂਗੇ, ਕਿਸੇ ਕੋਲੇ ਟਾਈਮ ਹੀ ਨਹੀਂ ਹੈਗਾ। ਜੋ ਕੋਈ ਕੰਮ ਹੈ ਉਹ ਅਗਲਾ 100 ਰੁਪਏ ਦੇ ਕੇ 5 ਮਿੰਟ ਚ ਕਰਾਉਣ ਦੀ ਕੋਸ਼ਿਸ਼ ਕਰ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਮੇਰੀ ਇੱਕ registary ਸੀਗੀ ਕੋਈ 2 ਮਹੀਨੇ ਪਹਿਲਾਂ, ਮੈਂ registary ਕਰਾਉਣੀ ਸੀ ਕਿਸੇ ਨੂੰ ਤੇ ਉਹਨਾਂ ਨੇ ਉਹ ਤਹਿਸੀਲਦਾਰ ਨੂੰ ਕੋਈ ਪੈਸੇ ਨਹੀਂ ਦਿੱਤੇ, ਤੇ ਜੋ ਪੈਸੇ ਨਹੀਂ ਦਿੱਤੇ ਤਾਂ ਮੈਨੂੰ ਉਹਨਾਂ ਨੇ, ਜੋ ਕੋਈ ਤਹਿਸੀਲਦਾਰ ਦਾ ਰੀਡਰ ਹੁੰਦਾ ਹੈ, ਉਹ ਕਹਿੰਦੇ ਤੁਹਾਡਾ ਤਾਂ 50,000 ਰੁਪਏ ਰਹਿੰਦਾ ਵੀ ਪਿਛਲਾ ਕੋਈ ਇਹਦਾ ਸਟੰਪ ਵਗੈਰਾ ਦਾ। ਤੇ ਮੈਂ ਉਹਨੂੰ registary ਦਾ ਨੰਬਰ ਪੁੱਛਿਆ, ਮੈਂ registary ਦਾ ਨੰਬਰ ਮੰਗਾ ਲਿਆ, ਉਹ registary ਦੇ ਪੂਰੇ ਸਟਾਂਪ ਲੱਗੇ ਹੋਏ। ਮੈਂ registary ਦੀ ਉਹਦੀ ਉਹਨਾਂ ਨੂੰ ਕਾਪੀ ਦਿਖਾਤੀ ਉਹਨਾਂ ਬੰਦਿਆਂ ਨੂੰ, ਜਿਹੜਾ ਤਹਿਸੀਲਦਾਰ ਰੀਡਰ ਸੀ ਉਹਨੂੰ ਮੈਂ ਕਾਪੀ ਦਿਖਾਤੀ ਵੀ ਆਹ ਦੱਸ ਭਾਈ, ਇੰਨੇ ਰੁਪਏ ਦੇ ਸਟਾਂਪ, ਇੰਨੇ ਦੀ registary, ਇੰਨੇ ਦੇ ਇਹਦੇ ਮੁਤਾਬਕ ਸਟਾਂਪ ਲੱਗੇ ਪਏ। ਉਹ ਮੈਨੂੰ ਜੋ ਜੇ ਤਾਂ ਹੁਣ ਉੱਥੇ ਪਤਾ ਕੀ ਹੁੰਦਾ, ਜੇ ਉੱਥੇ ਸਾਨੂੰ ਲੱਗਿਆ ਜ਼ਰੂਰ ਅੱਧਾ ਪੌਣਾ ਘੰਟਾ ਲੱਗ ਗਿਆ ਉਸ ਚੀਜ਼ ਤੇ। ਤੇ ਉੱਥੇ ਕਈ ਵਾਰੀ ਜੇ ਮੈਂ ਵੀ ਸੋਚਦਾ ਵੀ ਯਾਰ ਟਾਈਮ ਹੈ ਨਹੀਂ ਜਾਂ ਛੇਤੀ ਨਿਬੇੜੋ, ਤਾਂ ਮੈਂ 2-3 ਹਜ਼ਾਰ ਰੁਪਏ ਦੇਣਾ ਸੀ, ਉਹਨੇ ਕਰ ਦੇਣਾ ਸੀ। ਲੇਕਿਨ ਜਦੋਂ ਮੈਂ ਅੜ ਗਿਆ ਤਾਂ ਉਹਨੇ ਕਿਹਾ, ਭਾਈ ਸਾਹਿਬ, ਇੱਕ ਲੈਟਰ ਦੇ ਦਿਓ ਨਾਲ ਵੀ ਜੇ ਸਾਡਾ ਕੁਝ ਰਹਿੰਦਾ ਹੋਇਆ ਅਸੀਂ ਭਰ ਦਾਂਗੇ, ਤੁਹਾਡੀ registary ਹੋ ਜੂ। ਭ੍ਰਿਸ਼ਟਾਚਾਰ ਮੈਂ ਤਾਂ ਕਿਹਾ ਹੈ ਨਹੀਂ ਤੇ ਲੇਕਿਨ ਉੱਥੇ ਮੈਂ ਹੀ ਕਰ ਸਕਦਾ ਸੀ। ਤੇ ਥੋੜਾ ਕਿਤੇ ਨਾ ਕਿਤੇ ਆਪਾਂ ਨੂੰ ਵੀ ਇਸ ਕਿਉਂਕਿ ਟਾਈਮਿੰਗ ਦੀ ਪ੍ਰੋਬਲਮ ਹੈਗੀ, ਕਿਉਂਕਿ ਹਰੇਕ ਬੰਦਾ, ਤੁਸੀਂ ਇੱਕ ਗੱਲ ਹੋਰ ਸੋਚੋ, ਮੈਂ ਵੀ ਸੋਚਦਾ ਹੁੰਦਾ, ਜੋ registry ਆਪਣੇ 20 ਰਜਿਸਟਰੀਆਂ, ਹਰੇਕ ਬੰਦਾ ਇਹ ਸੋਚਦਾ ਵੀ ਮੈਂ ਪਹਿਲਾਂ ਕਰਾਣੀ, ਤੇ 20 ਦੇ 20 ਪੈਸੇ ਦਿੰਦੇ ਆ, ਉਹ registary ਪਹਿਲਾਂ ਕਿਹਦੀ ਹੋਊ? 20 ਬੰਦੇ, 20 ਰਜਿਸਟਰੀਆਂ, 20 ਨਹੀਂ ਪੈਸੇ ਤੇ 20 ਬੰਦੇ ਐ ਸੋਚਦੇ ਮੇਰੀ registary ਪਹਿਲਾਂ ਹੋਵੇ, ਪਹਿਲਾਂ ਕਿਹਦੀ ਹੋਈ? ਖੈਰ ਲੋਕਾਂ ਦਾ ਵੀ ਉਸ ਹੱਦ ਤੱਕ ਯੋਗਦਾਨ ਤਾਂ ਹੈਗਾ।